ਦੋ ਕੰਮ ਕਰਿਆ ਕਰੋ, ਇੱਕ ਤੇ ਸੰਗਤ ਮਿਲੇ ਤੇ ਰਸ ਲਈਏ, ਤੇ ਇੱਕ ਨਾਲ ਨਾਲ ਕਦੀ ਕਦੀ ਸੋਚੀਏ ਕਿ ਸੰਗਤ ਦੀ ਖੁਸ਼ੀ ਕਿਵੇਂ ਮਿਲੇ, ਸੰਗਤ ਦੀ ਸੀਸ ਕਿਵੇਂ ਮਿਲੇ। ਸੰਗਤ ਦੀ ਪ੍ਰਸੰਨਤਾ ਕਿਵੇਂ ਮਿਲੇ। ਜਿਹਨੇ ਸੰਗਤ ਦੀ ਖੁਸ਼ੀ ਲੈ ਲਈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਮੰਗਣ ਦੀ ਲੋੜ ਹੀ ਨਹੀਂ, ਆਪੇ ਹੀ ਮਿਲ ਜਾਂਦੀ। ਜਿਵੇਂ ਮਾਂ ਮਿਲ ਗਈ ਤੇ ਦੁੱਧ ਆਪੇ ਮਿਲ ਜਾਂਦਾ ਬੱਚੇ ਨੂੰ। ਜੇ ਕਿਸੇ ਨੂੰ ਦਰਖਤ ਮਿਲ ਜੇ, ਧੁੱਪੇ ਜਾ ਰਿਹਾ, ਧੁੱਪੇ ਜਾ ਰਿਹਾ ਤੁਰਿਆ, ਕੜਕਦੀ ਧੁੱਪੇ, ਮੀਲ ਤੁਰਨ ਤੋਂ ਬਾਅਦ ਇੱਕ ਦਰਖਤ ਆ ਗਿਆ ਤੇ ਕਹਿੰਦੇ ਜਦੋਂ ਦਰਖਤ ਮਿਲ ਗਿਆ ਤੇ ਛਾਂ ਆਪੇ ਮਿਲ ਜਾਣੀ। ਦਰਖਤ ਮਿਲ ਗਿਆ, ਛਾਂ ਮੰਗਣ ਦੀ ਲੋੜ ਨਹੀਂ, ਮਿਲ ਗਈ ਨਾਲ ਹੀ। ਜੇ ਦਰਖਤ ਨੂੰ ਫਲ ਲੱਗੇ ਨੇ, ਦਰਖਤ ਮਿਲ ਗਿਆ ਤੇ ਫਲ ਵੀ ਮਿਲ ਜਾਣੇ। ਕਹਿੰਦੇ ਸੰਗਤ ਦੀ ਖੁਸ਼ੀ ਲੈ ਲੈ, ਗੁਰੂ ਗੋਬਿੰਦ ਸਿੰਘ ਦੀਆਂ ਮੁੱਠਾਂ ਤੇਰੀ ਝੋਲੀ ਚ ਆਪੇ ਖੁੱਲ ਜਾਣੀ। ਅੱਜ ਹੀ ਮੈਂ ਸ਼ਹੀਦਾਂ ਤੇ ਬੈਠਾ ਸਾਂ ਬਾਬਾ ਜੀ ਦੇ ਦਰ ਤੇ, ਇੱਕ ਭੈਣ ਦੇ ਹੱਥ ਵਿੱਚ ਦੋ ਬਾਲਟੀਆਂ ਸਬਜ਼ੀ ਦੀਆਂ ਭਰੀਆਂ ਤੇ ਘਰ ਵਾਲੇ ਨੇ ਉਹਦੇ ਟੋਕਰਾ ਚੁੱਕਿਆ ਹੋਇਆ। ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਭਾਈ ਸਾਹਿਬ ਨੂੰ ਕਹਿਣ, ਗੁਰੂ ਦੀ ਸੰਗਤ ਲਈ ਲੰਗਰ ਲਿਆਏ ਆ, ਸ਼ਸਤਰ ਭੇਟ ਕਰ ਦਿਓ, ਫਿਰ ਅਸੀਂ ਅੰਦਰ ਸੰਗਤ ਨੂੰ ਵਰਤਾ ਕੇ ਖੁਸ਼ੀ ਲੈ ਲਈਏ। ਮੈਂ ਫਿਰ ਸੋਚਿਆ, ਮੈਂ ਕਿਹਾ ਹੁਣ ਇਹਨਾਂ ਨੇ ਜਦੋਂ ਅੰਦਰ ਸੰਗਤ ਨੂੰ ਪ੍ਰਸ਼ਾਦਾ ਸਬਜ਼ੀ ਵਰਤਾਉਣੀ ਹੈ, ਬਾਬਾ ਦੀਪ ਸਿੰਘ ਜੀ ਵਿੱਚ ਵੇਖ ਰਹੇ ਹੋਣਗੇ। ਉਹਨਾਂ ਆਪਣੇ ਆਪ ਹੀ ਕਹਿਣਾ ਕਿ ਮੇਰੇ ਦਰ ਤੇ ਆਉਣ ਵਾਲੀਆਂ ਸੰਗਤਾਂ ਦਾ ਖਿਆਲ ਰੱਖਿਆ ਹੀ। ਆਖੋ ਸਤਨਾਮ। ਮੇਰੇ ਦਰ ਤੇ ਆਉਣ ਵਾਲੀਆਂ ਸੰਗਤਾਂ ਦਾ ਤੈਨੂੰ ਖਿਆਲ ਏ, ਤੈਨੂੰ ਮੈਂ ਖਾਲੀ ਕਿਵੇਂ ਭੇਜਾਂ? ਗੁਰੂ ਗੋਬਿੰਦ ਸਿੰਘ ਕਿੱਥੇ ਰਹਿੰਦੇ ਨੇ? ਵਿੱਚ ਸੰਗਤ ਹਰ ਪ੍ਰਭ।
ਭਗਤ ਕਬੀਰ ਜੀ ਦਾ ਸ਼ਬਦ ਪੜ੍ਹੋ ਨਾ ਕਦੀ, ਤਪ ਤਪ ਲੋਏ ਲੋਏ ਹਾਥ ਮਰੋੜੋਂ, ਬਾਵਲ ਹੋਈ ਸੋ ਸ਼ੋ ਲੋੜੋਂ, ਤੈਂ ਸੋ ਮਨ ਮੈਂ ਕੀਆ ਰੋਸ, ਮੁਝ ਅਵਗੁਣ ਸਹਿ ਨਾਹੀ ਦੋਸ, ਕਾਲੀ ਕੋਇਲ ਤੂੰ ਕਿਤ ਗੁਣ, ਆਪਣੇ ਪ੍ਰੀਤਮ ਕੇ ਹੋਂ ਬਿਰਹਿ ਜਾਲੀ।
ਕਾਲੀ
ਬੇਨਤੀਆਂ ਦਾ ਸ਼ਬਦ ਹੈ, ਤਰਲਾ ਪਾਇਆ ਹੈ, ਪ੍ਰੀਤਮ ਨੂੰ ਕਿਵੇਂ ਮਿਲਾਂ, ਮੈਂ ਪ੍ਰੀਤਮ ਦੇ ਬਿਰਹੋਂ ਵਿੱਚ ਕਾਲੀ ਹੋ ਗਈ। ਤੇ ਇਸੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ, ਵਿਦਣ ਖੋਈ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ, ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ।
ਨਾ
ਨਿਚੋੜੇ ਸ਼ਬਦ ਅਖੀਰ ਤੇ, ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾਂ ਤਾਂ ਮੇਰਾ ਅੱਲੋ ਬੇਲੀ। ਮੈਨੂੰ ਅੱਲਾ ਹੀ ਮਿਲ ਗਿਆ ਜਦੋਂ ਸੰਗਤ ਮਿਲ ਗਈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ
ਮੇਰਾ ਅੱਲਾ ਸੰਗਤ ਚ ਵਸਦਾ ਹੈ। ਪਹਿਲੇ ਤਰਲੇ ਪਾਏ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹੋਂ ਬਿਰਹਿ। ਅਖੀਰ ਤੇ ਨਿਚੋੜ ਕਿੱਥੇ ਕੱਢਿਆ, ਕਰ ਕਿਰਪਾ ਏ ਪ੍ਰੀਤਮ ਇਹ ਕਿਰਪਾ ਕਰ ਦੇ, ਮੈਨੂੰ ਸਤ ਸੰਗਤ ਬਖਸ਼ ਦੇ। ਜਦੋਂ ਮੈਨੂੰ ਸੰਗਤ ਮਿਲ ਗਈ ਤੇ ਸੰਗਤ ਮਿਲ ਗਈ ਤੇ ਅੱਲਾ ਆਪੇ ਹੀ ਮਿਲ ਗਿਆ। ਜਾਂ ਫਿਰ ਦੇਖਾਂ ਤਾਂ ਮੇਰਾ ਅੱਲੋ ਬੇਲੀ। ਤੁਸੀਂ ਕਦੀ ਟਰਾਈ ਕਰ ਲਓ, ਸਵੇਰੇ ਪੰਜ ਵਜੇ, ਛੇ ਵਜੇ, ਸੱਤ ਵਜੇ, ਅੱਠ ਵਜੇ, ਨੌ ਵਜੇ, ਦਸ ਵਜੇ, ਜਦੋਂ ਮਰਜ਼ੀ ਦਿਨੇ ਸ਼ਾਮੀ ਘੜੀ ਵੱਲ ਵੇਖ ਲਓ ਕਿੰਨੇ ਵਜੇ ਜੀ, ਤਿੰਨ ਵਜੇ ਹੈ, ਤੇ ਮਨ 'ਚ ਧਾਰ ਲਓ ਡੇਢ ਘੰਟਾ ਵਾਹਿਗੁਰੂ ਵਾਹਿਗੁਰੂ ਕਰਨਾ, ਸਾਢੇ ਚਾਰ ਤੱਕ ਵਾਹਿਗੁਰੂ ਵਾਹਿਗੁਰੂ ਜਪਣਾ। ਐਵੇਂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਸਾਢੇ ਚਾਰ ਤੱਕ ਦਸ ਵਾਰੀ ਘੜੀ ਵੇਖੋਗੇ ਸਾਢੇ ਚਾਰ ਵਜੇ ਹੈ ਕਿ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਬੀਤਦਾ ਨਹੀਂ ਟਾਈਮ ਕੱਲਿਆਂ। ਸੰਗਤ ਵਿੱਚ ਸੂਈਆਂ ਭੱਜਦੀਆਂ ਜਾਂਦੀਆਂ, ਉੱਥੇ ਟਾਈਮ ਬੀਤਦਾ ਨਹੀਂ। ਤੇ ਸੰਗਤ ਵਿੱਚ ਬੰਦਾ ਕਹਿੰਦਾ ਸਮਾਂ ਲੰਬਾ ਹੋ ਜਾਵੇ, ਰਸ ਬੜਾ ਆ ਰਿਹਾ।
ਵਾਹਿਗੁਰੂ।
ਸੰਗਤ ਦੇ ਵਿੱਚ ਦੋ ਦੋ ਘੰਟੇ ਪਤਾ ਹੀ ਨਹੀਂ ਲੱਗਦਾ ਕਿਵੇਂ ਬੀਤ ਜਾਂਦੇ ਨੇ। ਇਹਦਾ ਕਾਰਨ ਹੈ ਸੰਗਤ ਵਿੱਚ ਤੁਸੀਂ ਅਸੀਂ ਨਹੀਂ ਬੈਠੇ ਹੁੰਦੇ, ਵਿੱਚ ਉਹ ਆਪ ਵੀ ਬੈਠਾ ਹੁੰਦਾ ਹੈ। ਇਹ ਪਹਿਲੀ ਥਾਂ ਜੇ ਕਲਗੀਆਂ ਵਾਲੇ ਦੀ, ਵਿੱਚ ਸੰਗਤ ਹਰ ਪ੍ਰਭ।
ਵਸੇ ਜੀ।
ਸੰਗਤ ਦੀ ਖੁਸ਼ੀ ਲਿਆ ਕਰੋ ਤੇ ਇੱਕ ਸੰਗਤ ਚ ਆ ਕੇ ਜਿੱਥੇ ਜਗ੍ਹਾ ਮਿਲੇ ਰਸ ਲੈਣਾ ਹੈ। ਇਹ ਸਹਿਜ ਯੋਗ ਹੈ।
ਨਦੀ ਪਾਰ ਕਰਨੀ ਹੋਵੇ ਨਾ, ਤੇ ਜੇ ਤੁਸੀਂ ਤਰ ਕੇ ਕਰੋ, ਕੱਪੜੇ ਵੀ ਗਿੱਲੇ ਹੋਣਗੇ, ਪਿੰਡਾ ਵੀ ਗਿੱਲਾ ਹੋਏਗਾ, ਖੇਚਲ ਵੀ ਹੋਏਗੀ, ਬਾਹਾਂ ਵੀ ਮਾਰਨੀਆਂ ਪੈਣਗੀਆਂ, ਮਿਹਨਤ ਵੀ ਲਾਣੀ ਪਏਗੀ। ਤੇ ਜੇ ਕੋਈ ਸ਼ਕਤੀ ਇਕੱਠੀ ਕੀਤੀ ਹੋਵੇ ਤੇ ਵੀ ਕਹੋ ਵੀ ਮੈਂ ਜਿਵੇਂ ਸਿੱਧ ਬਹਿ ਜਾਂਦੇ ਸੀ, ਚੌਂਕੜਾ ਮਾਰ ਲਿਆ ਪਾਣੀ ਤੇ ਪਾਰ ਹੋ ਗਏ, ਇਹ ਵੀ ਔਖਾ। ਗੁਰੂ ਨਾਨਕ ਕਹਿੰਦਾ ਵੀ ਤਰਨਾ ਵੀ ਔਖਾ ਹੈ, ਚੌਂਕੜਾ ਮਾਰ ਕੇ ਸ਼ਕਤੀ ਨਾਲ ਵੀ ਔਖਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਕਿੰਨਾ ਚੰਗਾ ਹੋਵੇ ਮੈਂ ਕਲਯੁਗ ਦੀਆਂ ਸੰਗਤਾਂ ਨੂੰ ਪੁੱਲ ਪਾ ਦੇਣਾ, ਪੁੱਲ ਸਿੱਧਾ ਪੁੱਲ ਤੇ ਚੜੋ ਤੇ ਲੰਘ ਜਾਓ। ਆਖੋ ਸਤਨਾਮ
ਵਾਹਿਗੁਰੂ।
ਆਹ ਪੁੱਲ ਬਣਾਇਆ ਗੁਰੂ ਨਾਨਕ ਸਾਹਿਬ ਨੇ, ਸਤ ਸੰਗਤ ਚਲਾਤੀ, ਘਰ ਘਰ ਅੰਦਰ ਗੁਰੂ ਨਾਨਕ ਨੇ ਆ ਸਤ ਸੰਗਤ ਬਖਸ਼ ਦਿੱਤੀ।
ਧਰਮਸ਼ਾਲਾ।
ਇਹ ਪੁੱਲ ਹੈ, ਸਹਿਜਯੋਗ ਹੈ। ਪੁੱਲ ਤੇ ਚੜੋ, ਕੋਈ ਨਾ ਖੇਚਲ ਤੇ ਨਾ ਕੁਝ। ਇਹ ਸੰਗਤ ਉਹ ਦਾਤ ਹੈ। ਪੰਦਰਾਂ ਕੰਮ ਵੀ ਜ਼ਰੂਰੀ ਪਿੱਛੇ ਪਾ ਦੇਈਂ, ਸੰਗਤ ਦੀਆਂ ਘੜੀਆਂ ਨਾ ਤਿਆਗੀਂ। ਆਖੋ ਸਤਨਾਮ
ਵਾਹਿਗੁਰੂ।